ਤੜਫਾ ਕੇ ਮਾਰੀ, ਤੜਫਾ ਤੜਫਾ ਕੇ ਮਾਰੀ ਮੇਰੀ ਕੁੜੀਆਂ।
ਪਤੀ ਦੇ ਉੱਤੇ ਚਾਚੀ ਦੇ ਨਾਲ ਅਫੇਅਰ ਹੋਣ ਦਾ ਸ਼ੱਕ ਸੀ, ਜਿਸ ਦੇ ਚੱਲਦਿਆਂ ਸਹੁਰਿਆਂ ਨੇ ਵਿਆਹੁਤਾ ਨੂੰ ਜ਼ਹਿਰ ਦੇ ਕੇ ਉਸ ਦਾ ਕਤਲ ਕਰ ਦਿੱਤਾ। ਤਾਂ ਦੱਸ ਦਈਏ ਕਿ Phagwara ਦੇ ਵਿੱਚ ਸਹੁਰਾ ਪਰਿਵਾਰ ਦੇ ਵੱਲੋਂ ਇੱਕ ਵਿਆਹੁਤਾ ਦਾ ਕਤਲ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ। ਤਾਂ ਪੇਕੇ ਵਾਲਿਆਂ ਦਾ ਆਰੋਪ ਹੈ ਕਿ ਸਹੁਰਿਆਂ ਨੇ ਤੀਹ ਦਿਨਾਂ ਪਹਿਲਾਂ ਮਾਰਕੁੱਟ ਕੀਤੀ ਹੈ, ਫਿਰ ਜ਼ਹਿਰੀਲੀ ਦਵਾਈ ਦੇ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ। ਵਿਆਹੁਤਾ ਦੇ ਪਤੀ ਸਣੇ ਚਾਰ ਲੋਕਾਂ ਤੇ ਮਾਮਲਾ ਦਰਜ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਵਿਆਹੁਤਾ ਨੂੰ ਪਤੀ ਤੇ ਚਾਚੀ ਦੇ ਨਾਲ ਅਫੇਅਰ ਹੋਣ ਦਾ ਸ਼ੱਕ ਸੀ। ਦੋਵਾਂ ਦੀ ਚੈਟ ਵੀ ਪੜ੍ਹੀ ਸੀ, ਜਿਸ ਤੋਂ ਬਾਅਦ ਉਹਨਾਂ 'ਚ ਝਗੜਾ ਚੱਲ ਰਿਹਾ ਸੀ ਤੇ ਵਿਆਹੁਤਾ ਦੀ ਪਛਾਣ ਮੁਸਕਾਨ ਦੇ ਤੌਰ ਤੇ ਹੋਈ ਹੈ। ਇਸੇ ਮਾਮਲੇ ਦੇ ਵਿੱਚ ਵਿਆਹੁਤਾ ਦਾ ਪਤੀ ਤੇ ਬਾਕੀ ਦੋਸ਼ੀ ਫਰਾਰ ਦੱਸੇ ਜਾ ਰਹੇ ਨੇ। ਉਧਰ ਪੇਕੇ ਪਰਿਵਾਰ ਦੇ ਵੱਲੋਂ ਮ੍ਰਿਤਕ ਦੇਹ ਲੈਣ ਤੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਜਦ ਤੱਕ ਦੋਸ਼ੀ ਫੜਿਆ ਨਹੀਂ ਜਾਂਦਾ, ਉਹਨਾਂ ਦੇ ਵੱਲੋਂ ਸੰਸਕਾਰ ਵੀ ਨਹੀਂ ਕੀਤਾ ਜਾਵੇਗਾ।
ਇਹ ਨਾ ਕੁੜੀ ਦੀ ਡੈਥ ਹੋਈ ਸੀਗੀ ਇਹ ਪਰਸੋਂ, ਤੇ ਕੱਲ ਉਹਨਾਂ ਨੇ ਇਦਾਂ ਕੀਤਾ ਜੀ, ਉਹ ਕੁੜੀ ਦੇ ਸਿਰ ਦੇ ਵਿੱਚ, ਇੱਕ ਮਿੰਟ ਭਾਜੀ, ਇੱਕ ਮਿੰਟ, ਆ ਕੀ ਆ ਕੀ ਕਰ ਰਹੇ ਤੁਸੀਂ?
ਹਾਂਜੀ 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 ਸਰ, ਹਾਂਜੀ।
ਆ ਤੁਸੀਂ ਕੀ ਕਰ ਰਹੇ ਆ?
ਹਾਂਜੀ ਸਰ।
ਸੇ ਮੇਰੀ ਮਰਜ਼ੀ ਮੈਂ ਜਾਣਾ ਕਿ ਨਹੀਂ, ਤੁਸੀਂ ਕਿੱਦਾਂ ਮੈਨੂੰ ਫੜ ਲਓਗੇ?
ਹਾਂਜੀ ਸਰ।
ਹੈ ਤੁਸੀਂ ਹੱਥ ਕਿੱਦਾਂ ਲਾਉਣੇ ਪਿੱਛੇ? ਮੈਂ ਬਾਈਟ ਦੇ ਰਿਹਾ, ਤੁਸੀਂ ਹੱਥ ਫੜ ਰਹੇ।
ਹਾਂਜੀ ਹਾਂਜੀ ਸਰ।
ਤੁਸੀਂ ਬੈਠੋ, ਮੈਂ ਆ ਰਿਹਾ ਬੁਲਟ ਤੇ।
ਸਰ, ਤੁਸੀਂ ਬੋਲੋ। ਹਾਂਜੀ ਹਾਂਜੀ ਸਰ।
ਤੇ ਇਹਨਾਂ ਨੇ ਕੁੜੀ ਜਿੱਦਾਂ ਮਤਲਬ ਕੁੜੀ ਦੇ ਰਿਲੇਸ਼ਨ, ਕੁੜੀ ਦੇ ਘਰ ਵਾਲੇ ਦੇ ਰਿਲੇਸ਼ਨ ਸੀਗੇ ਜੀ ਉਹਦੇ ਨਾਲ, ਆਪਣੇ ਉਹਦੀ ਚਾਚੀ ਦੇ ਨਾਲ, ਮੁੰਡੇ ਦੇ ਉਹਦੇ ਰਿਲੇਸ਼ਨ ਸੀਗੇ ਉਹਦੀ ਚਾਚੀ ਦੇ ਨਾਲ। ਤੇ ਕੁੜੀ ਨੂੰ ਪਤਾ ਲੱਗਾ, ਉਹ ਕੁੜੀ ਨੇ ਵਿਰੋਧ ਕੀਤਾ, ਆਪਣੇ ਮਾਪਿਆਂ ਨੂੰ ਦੱਸਣਾ ਚਾਹਿਆ, ਇਹਨਾਂ ਨੇ ਉਹਨਾਂ ਦੇ ਸਿਰ 'ਚ ਵੀ ਸੱਟਾਂ ਮਾਰੀਆਂ ਤੇ ਕੁੜੀ ਨੂੰ ਦਵਾਈ ਪਿਲਾ ਕੇ ਕੁੜੀ ਦੀ ਡੈਥ ਹੋ ਗਈ ਹੈ। ਬੋਡੀ ਸਾਡੇ ਕੋਲ ਹੈ ਜੀ, ਜਿੰਨੇ ਤੱਕ ਇਨਸਾਫ ਨਹੀਂ ਮਿਲਦਾ।
ਕੀ- ਕੀ ਨਾਮ ਵਗੈਰਾ ਕੀ ਹੈ ਜੀ ਬੋਰਡ ਜਿਹੜਾ ਬੰਦਾ ਮਾਰਿਆ?
ਮੈਂ ਗੁੜੀਆ ਦਾ ਨਾਂ ਪੁੱਛਦਾ, ਜਿਹੜਾ ਮੁੰਡੇ ਦੀ ਭੈਣ ਆ ਉਹ ਮੇਰਾ ਫਰੈਂਡ ਆ, ਉਹਨਾਂ ਲਖਵੀਰ ਆ ਜੀ।
ਨਹੀਂ, ਕਦੋਂ ਕਦੋਂ ਦਾ ਮਾਮਲਾ ਹੈ ਸਾਰਾ, ਕਦੋਂ ਹੋਈ ਘਟਨਾ?
ਇਹ ਜੀ ਦੋ ਦਿਨ ਹੋ ਗਏ ਜੀ।
ਵਿਆਹੀ ਕਿੱਥੇ ਸੀ ਕੁੜੀ ਬਾਈ?
ਕੁੜੀ ਜੀ ਰਾਵਲਪਿੰਡੀ।
ਕਿਹੜੇ ਪਿੰਡ ਦਾ ਜੀ?
ਹਾਂਜੀ, ਇਹ ਸ਼ੈਪੂਰੀ ਤੋਂ ਜੀ, ਸ਼ਾਇਦ ਸ਼ੈਪੂਰੀ ਤੋਂ ਹੀ ਆ ਨਾ।
ਕਿਹੜੇ ਪਿੰਡ ਦੇ? ਸ਼ੇਪੂਰੀ।
ਤੇ ਵਿਆਹੀ ਕਿਹਦੇ ਨਾਲ, ਉਹਦਾ ਮੁੰਡੇ ਦਾ ਕੋਈ ਨਾਮ?
ਮੈਂ ਜੀ ਹਜੇ ਇੰਨਾ ਕੰਫਰਮ ਨਹੀਂ, ਮੈਂ ਤੁਹਾਨੂੰ ਸਾਰੀ ਜਾਣਕਾਰੀ ਅੱਧੇ ਪੌਣੇ ਘੰਟੇ ਬਾਅਦ ਦੇ ਦੂੰ।
ਪਰਸੋਂ ਜਿਹੜੀ ਕੁੜੀ ਨੇ ਮੁੰਡੇ ਨੇ ਦੋਨਾਂ ਨੇ ਰੌਲਾ ਪਿਆ ਸੀਗਾ, ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ। ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਿਲਾਈ ਗਈ ਆ। ਕੁੜੀ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਆ ਤੇ ਇੱਟ ਲੱਗੀ, ਇੱਟ ਦਾ ਨਿਸ਼ਾਨ ਆ ਸਿਰ 'ਚ, ਡੈੱਡ ਬੋਡੀ ਆ ਗੱਡੀ ਦੇ ਵਿੱਚ ਪਈ ਆ। ਅਸੀਂ ਇੱਥੇ ਆਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ, ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ। ਕੁੜੀ ਦਾ ਨਾਮ ਮੁਸਕਾਨ ਆ, ਸ਼- ਅ, ਸ਼ਾਮਨਗਰ ਤੋਂ ਫਗਵਾੜੇ ਤੋਂ ਕੁੜੀ ਹੈਗੀ ਆ। ਇੱਥੇ ਰਾਵਲਪਿੰਡੀ ਵਿਆਹੀ ਆ ਸਨ- ਸਨੀ ਨਾਲ, ਸ- ਹਾਂ, ਸਨੀ ਦੇ ਮੁੰਡੇ ਨਾਲ ਵਿਆਹੀ ਹੋਆ। ਸ਼ਾਦੀ ਨੂੰ ਦੋ ਤਿੰਨ ਸਾਲ, ਦੋ ਤੋਂ ਢਾਈ ਸਾਲ ਦਾ ਸਮਾਂ ਹੋ ਗਿਆ ਆ। ਤੇ ਫਿਰ ਸਾਨੂੰ ਹੁਣ ਅੱਜ ਇਹ ਪਤਾ ਲੱਗਾ, ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸੰਬੰਧ ਸੀਗੇ ਮੁੰਡੇ ਦੇ, ਤੇ ਕੁੜੀ ਨੇ ਉਹਨੂੰ ਨੰਗੇ ਹੱਥੀਂ ਦੋ ਤਿੰਨ ਵਾਰੀ ਫੜਿਆ। ਪਰ ਇਹਨਾਂ ਨੇ ਪਿੰਡ 'ਚ ਰੌਲਾ ਇਹ ਪਾਇਆ ਵੀ ਕੁੜੀ ਨੇ ਆਈਲੈਟ ਕੀਤੀ ਸੀ, ਉਹਦਾ ਬਾਹਰ ਦਾ ਨਹੀਂ ਬਣਿਆ, ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਧੀ ਹੈਗੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ, ਕੁੜੀ ਦੀ ਡੈਥ ਕੱਲ੍ਹ ਦੀ ਹੋਈ ਉਹ ਆ, ਉਹਨਾਂ ਦੇ ਕੋਈ ਘਰ ਦਾ ਪਰਿਵਾਰਕ ਮੈਂਬਰ ਨਹੀਂ ਆਇਆ। ਤੁਸੀਂ ਭਾਵੇਂ ਇੱਥੇ ਦੇਖ ਲਓ, ਉਹ ਰਾਵਲਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ।
ਕੋਈ ਨਹੀਂ ਇੱਥੇ ਆਇਆ, ਦੋ ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ। ਪੋਸਟਮਾਰਟਮ ਵੀ ਕਰਾਉਣਾ ਕੁੜੀ ਦਾ, ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ, ਨਾ ਉਹਨਾਂ ਵੱਲੋਂ ਕੋਈ ਅ, ਸਾਡੇ ਅਫਸੋਸ ਤੌਰ ਤੇ ਆਇਆ ਵੀ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਹੈਗਾ। ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੁਕਦੇ ਕਿਉਂ ਫਿਰਦੇ ਹੋ?
ਸਨੀ ਦੇ ਸਨੀ ਦਾ ਪਰਿਵਾਰ ਕਿੱਦਾਂ, ਕੋਈ ਮਿਲਿਆ ਘਰ?
ਉਹ ਸਾਨੂੰ ਕੋਈ ਨਹੀਂ ਮਿਲਿਆ ਜੀ, ਕੋਈ ਨਹੀਂ ਇੱਥੇ ਹੈਗਾ, ਨਾ ਹੀ ਸਾਨੂੰ ਘਰੇ ਮਿਲਿਆ। ਕੁੜੀ ਦਾ ਅਸੀਂ ਫੋਨ ਲੈ ਕੇ ਆਏ ਆਪਣੇ ਤੇ ਬਰਾਮਦ ਕਰਕੇ, ਠੀਕ ਆ। ਇਹ ਗੱਲਾਂ ਸਾਨੂੰ ਨਹੀਂ ਪਤਾ ਸੀ, ਲੇਕਿਨ ਲੇਡੀਜ਼ ਨੂੰ ਵਿੱਚੋਂ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ। ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ।
ਇਹ ਮਾਮਲਾ ਭਾਜੀ ਮੇਰੇ ਮਹੱਲੇ ਦਾ ਆ ਜੀ। ਇਹ ਮਹੱਲੇ ਮਹੱਲੇ ਦੀ ਕੁੜੀ ਆ ਫਗਵਾੜੇ ਸ਼ਾਮ ਨਗਰ ਦੀ। ਇਹ ਕੁੜੀ ਰਾਵਲਪਿੰਡੀ 'ਚ ਵਿਆਹੀ ਸੀਗੀ, ਢਾਈ ਕੁ ਸਾਲ ਹੋ ਗਏ ਵਿਆਹ ਹੋਏ ਨੂੰ। ਤੇ ਜਿਹੜਾ ਇਹ ਮਾਮਲਾ ਹੁਣ ਮੂਹਰੇ ਆਇਆ ਆ, ਇਹ ਪਤਾ ਲੱਗਾ ਆ ਵੀ ਜਿਹੜਾ ਮੁੰਡਾ ਸਨੀ ਆ, ਉਹਦੇ ਆਪਣੀ ਚਾਚੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਤੇ ਕੁੜੀ ਨੇ ਕਾਫੀ ਵਾਰੀ ਕਿਹਾ ਵੀ ਆ, ਘਰਦਿਆਂ ਨੇ ਵੀ ਸਮਝਾਇਆ, ਪਰ ਉਹ ਹਟਿਆ ਨਹੀਂ ਹੈਗਾ। ਹੁਣ ਜਿਹੜੀ ਹੋਈ ਆ, ਕ- ਪਰਸੋਂ ਕੁੜੀ ਨੇ ਦਵਾਈ ਖਾਧੀ ਆ। ਇਹ ਨਹੀਂ ਪਤਾ ਉਹਨੇ ਖਾਧੀ ਆ, ਖਿਲਾਈ ਆ ਉਹਨੂੰ, ਕਿਉਂਕਿ ਉਹਨੂੰ ਕੁੜੀ ਨੂੰ ਕੁੱਟਿਆ ਵੀ ਗਿਆ ਆ ਤੇ ਬਾਅਦ ਚ ਦਵਾਈ ਖਿਲਾਈ ਗਈ ਆ, ਇਹਦਾ ਕੋਈ ਪਤਾ ਨਹੀਂ ਹੈਗਾ। ਪਰ ਇਹ ਆ ਵੀ ਕੁੜੀ ਨਾਲ ਜ਼ਬਰਦਸਤੀ ਦਾ ਹੋਈ ਆ। ਤੇ ਮੈਂ ਤਾਂ ਇਹ ਕਹੂੰਗੀ ਵੀ ਅੱਜ ਇਹਦੀ ਪਹਿਲਾਂ ਦੋ ਤਿੰਨ ਦਿਨ ਹੋ ਗਏ ਕੋਈ ਸੁਣਵਾਈ ਨਹੀਂ, ਉਹਦੇ ਘਰਦਿਆਂ ਨੇ ਕੋਈ ਕਾਰਵਾਈ ਨਹੀਂ, ਕੁਛ ਨਹੀਂ ਹੋਇਆ ਹੈਗਾ। ਪ੍ਰਸ਼ਾਸਨ ਅੱਗੇ ਇਹੀ ਆ ਵੀ ਜੋ ਵੀ ਕਾਰਵਾਈ ਬਣਦੀ ਆ, ਮੁੰਡੇ ਨੂੰ ਤੇ ਉਹਦੀ ਚਾਚੀ ਨੂੰ ਅਰੈਸਟ ਕੀਤਾ ਜਾਵੇ।
ਮੇਰਾ ਨਾਂ ਜੀ ਬਲਵਿੰਦਰ ਬੋਧ, ਮੈਂ ਅੰਬੇਡਕਰ ਸੈਨਾ ਮੂਲ ਨਿਵਾਸੀ ਤੋਂ ਅ, ਦੁਆਬਾ ਪ੍ਰਧਾਨ। ਅ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਅੱਜ ਅਸੀਂ ਸਾਰੇ ਅ, ਜਿੰਨੇ ਵੀ ਸਾਡੇ ਅਸੀਂ ਦੁੱਖ ਦੀ ਘੜੀ ਵਿੱਚ ਥਾਣਾ ਰਾਵਲਪਿੰਡੀ ਵਿੱਚ ਸਾਰੇ ਇਕੱਠੇ ਹੋਏ ਆ, ਕਿਉਂਕਿ ਸਾਡੇ ਸਮਾਜ ਦੀ ਇੱਕ ਧੀ ਜਿਹੜੀ ਆਪਣੇ ਸ਼ਾਮ ਨਗਰ ਤੋਂ ਸੀਗੀ, ਸਾਡੇ ਸਮਾਜ ਦੀ ਧੀ ਜਿਸ ਦਾ ਨਾਮ ਮੁਸਕਾਨ ਸੀਗਾ ਔਰ ਜਿਹੜੀ ਰਾਵਲਪਿੰਡੀ ਵਿਆਹੀ ਸੀਗੀ, ਔਰ ਉਸ ਕੁੜੀ ਨਾਲ ਜਿਹੜਾ ਉਸਦਾ ਹਸਬੈਂਡ ਸੀਗਾ ਜਿਹੜਾ ਸਨੀ, ਉਸਨੇ ਉਹ ਜਿਹੜਾ ਸਨੀ ਸੀਗਾ ਉਹ ਕਰੈਕਟਰਲੈਸ ਬੰਦਾ ਸੀਗਾ। ਉਹ ਕਰੈਕਟਰਲੈਸ ਹੋਣ ਦੇ ਨਾਤੇ ਜਿਹੜੀ ਕੁੜੀ ਸੀਗੀ ਮੁਸਕਾਨ, ਉਸਨੇ ਉਹਦੀ ਜਿਹੜੀ ਮੋਬਾਈਲ ਦੀ ਚੈਟ ਜਾਂ ਉਹਦੀਆਂ ਜਿਹੜੀਆਂ ਵੀਡੀਓ ਦੇਖ ਲਈਆਂ ਸੀਗੀਆਂ। ਤਾਂ ਜਦੋਂ ਉਸਨੇ ਮੁਸਕਾਨ ਨੇ ਇਸ ਦਾ ਵਿਰੋਧ ਕੀਤਾ ਤਾਂ ਜਿਹੜਾ ਸਨੀ ਸੀਗਾ ਤਾਂ ਉਸਨੇ ਪਹਿਲਾਂ ਉਸ ਦੇ ਸਿਰ 'ਚ ਕੋਈ ਚੀਜ਼ ਨਾਲ ਵਾਰ ਕੀਤਾ, ਜਿਹੜਾ ਕੁੜੀ ਬੇਹੋਸ਼ ਹੋਈ। ਤਾਂ ਫਿਰ ਜਿਹੜਾ ਸਨੀ ਸੀਗਾ ਇਸਨੇ ਉਸ ਬੇਹੋਸ਼ ਕੁੜੀ ਦੇ ਮੂੰਹ 'ਚ ਧੱਕੇ ਨਾਲ ਕੋਈ ਜ਼ਹਿਰੀਲੀ ਪੁਆਇਜ਼ਨ ਵਗੈਰਾ ਉਹਨੂੰ ਦੇ ਦਿੱਤੀ ਗਈ। ਔਰ ਜਿਹੜੀ ਕੁੜੀ ਆ ਵਿਚਾਰੀ ਸਾਡੇ ਸਮਾਜ ਦੀ ਪੜ੍ਹੀ ਲਿਖੀ ਕੁੜੀ, ਆਈਲੈਟਸ ਕਲੀਅਰ ਸੀਗੀ, ਉਹ ਸਾਡੇ ਸਮਾਜ ਦੀ ਧੀ ਜਿਹੜੀ ਉਹਨੂੰ ਪੁਆਇਜ਼ਨ ਨਾਲ ਉਸਦੀ ਮੌਤ ਹੋ ਗਈ। ਔਰ ਅੱਜ ਬੜੇ ਸ਼ਰਮ ਦੀ ਗੱਲ ਆ ਬਈ ਅਸੀਂ ਅੱਜ ਜਿਹੜੀ ਸਾਡੇ ਸਮਾਜ ਦੀ ਧੀ ਜਿਹੜੀ ਇਸ ਸਰੀਰਕ ਤੌਰ ਤੇ ਸਾਡੇ ਵਿੱਚ ਇਸ ਸੰਸਾਰ ਵਿੱਚ ਨਹੀਂ ਰਹੀ, ਉਸ ਦਾ ਇਨਸਾਫ ਲੈਣ ਲਈ ਵੀ ਅਸੀਂ ਐਂਬੂਲੈਂਸ ਵਿੱਚ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਕਦੀ ਆਪਣੇ ਜੀਟੀ ਰੋਡ ਉੱਪਰ ਜਾਂ ਕਦੀ ਕਿਤੇ ਰੱਖ ਕੇ ਉਹਦਾ ਇਨਸਾਫ ਲੈਣ ਲਈ ਗੁਹਾਰ ਲਗਾ ਰਹੇ ਆ। ਅਸੀਂ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਵੀ ਜਿਹੜੀ ਮੁਸਕਾਨ ਆ ਉਸ ਨੂੰ ਜਲਦੀ ਤੋਂ ਜਲਦੀ ਇਨਸਾਫ ਦਿੱਤਾ ਜਾਵੇ। ਜਿਹੜੇ ਜਿਹੜਾ ਸਨੀ ਆ ਜਾਂ ਉਸਦੇ ਜਿਹੜੇ ਨਾਲ ਉਹਦੇ ਹਮ ਖਿਆਲ ਜਿਹੜੇ ਦੋਸਤ ਆ ਉਹਦੇ ਇਸ ਸਾਜ਼ਿਸ਼ ਵਿੱਚ ਜਿਹੜੇ ਉਸਦੇ ਨਾਲ ਸੀਗੇ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਜੇਲ੍ਹ ਵਿੱਚ ਸਿੱਟਿਆ ਜਾਵੇ। ਅਸੀਂ ਪ੍ਰਸ਼ਾਸਨ ਨੂੰ ਚੌਵੀ ਘੰਟਿਆਂ ਦਾ ਟਾਈਮ ਦਿੰਦੇ ਆ, ਜੇ ਅਗਰ ਦੋਸ਼ੀ ਜੇਲ੍ਹ ਵਿੱਚ ਨਾ ਸਿੱਟੇ ਗਏ ਤਾਂ ਅਸੀਂ ਆਪਣੀ ਅਗਲੀ ਰਣਨੀਤੀ ਸਾਰੇ ਸਮਾਜ ਨਾਲ, ਸਾਰੇ ਭਾਈਚਾਰੇ ਨਾਲ ਤਿਆਰ ਕਰਕੇ, ਚਾਹੇ ਸਾਨੂੰ ਸੜਕਾਂ ਤੇ ਆਉਣਾ ਪਵੇ, ਅਸੀਂ ਆਪਣੀ ਅਗਲੀ ਰਣਨੀਤੀ ਲੈ ਕੇ ਸੜਕਾਂ ਤੇ ਉਤਰਨ ਲਈ ਵੀ ਤਿਆਰ ਆ।
ਸਾਨੂੰ ਇਤਲਾਹ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸਨੀ ਆ, ਜੋ ਜ਼ਹਿਰੀਲੀ ਜ਼ਹਿਰ ਖਾਣ ਕਰਕੇ ਸਿਵਲ ਹਸਪੀਟਲ Phagwara ਦਾਖਲ ਹੈ। ਸਾਡਾ ਆਈਓ ਉੱਥੇ ਪਹੁੰਚਾ, ਜੋ ਡਾਕਟਰ ਸਾਹਿਬ ਨੇ ਸੀਰੀਅਸ ਹਾਲਤ ਹੋਣ ਕਰਕੇ ਉਹਨਾਂ ਨੂੰ ਜਲੰਧਰ ਰੈਫਰ ਕਰਤਾ। ਉਹ ਸ੍ਰੀ ਰਾਮ ਹਸਪੀਟਲ ਜਲੰਧਰ ਦਾਖਲ ਹੋਏ। ਉਸ ਤੋਂ ਬਾਅਦ ਦੀ ਲੜਕੀ ਆ ਕੱਲ੍ਹ ਜੋ ਕਿ ਕਹਿੰਦੇ ਜ਼ਿਆਦਾ ਸੀਰੀਅਸ ਹੋ ਗਈ ਸੀ, ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ ਡੀਐਮਸੀ ਲੈ ਗਏ। ਦੋ ਉਸਦੀ ਮੌਤ ਹੋ ਚੁੱਕੀ, ਸਾਨੂੰ ਇਤਲਾਹ ਮਿਲੀ ਹੈ। ਪਰਿਵਾਰਕ ਮੈਂਬਰ ਆਏ ਆ, ਉਹਦੇ ਪਿਤਾ ਜੀ ਹੋਰ ਮੋਹਤਬਰ ਬੰਦੇ ਆਏ ਆ। ਜਿਹੜਾ ਬਾਪ ਆ ਸਰਜੀਤ ਸਿੰਘ ਆ, ਉਹਦੇ ਬਿਆਨ ਹੀ ਲੈ ਕੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਮੁਕੱਦਮਾ।